ਸਾਧ ਸੰਗਤ ਜੀ, ਅੱਜ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਤਕੜਾ ਅੱਜ ਦਾ ਦਿਹਾੜਾ ਹੈ, 13 ਅਪ੍ਰੈਲ ਵਿਸਾਖੀ ਦਾ ਦਿਹਾੜਾ ਹੈ। ਅੱਜ ਦਾ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ। ਸੋ ਹਰ ਇੱਕ ਸਿੱਖ ਕੋਈ ਵੀ ਆਪਣੇ ਗੁਰਦੁਆਰਾ, ਇਤਿਹਾਸਿਕ ਜਗ੍ਹਾ ਤੇ ਹਰ ਇੱਕ ਜਗ੍ਹਾ ਦਰਸ਼ਨ ਕਰਨ ਜਾ ਰਹੀ ਆ। ਸੋ ਸਾਧ ਸੰਗਤ ਜੀ, ਆਪਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਆਪਾਂ ਆਪਣੀ ਕਿਰਤ 'ਚ ਕੁਝ ਐਸਾ ਕਰ ਸਕੀਏ ਕਿ ਜੋ ਵੇਖਣ 'ਚ ਆਪਣੇ ਵਧੀਆ ਲੱਗੇ, ਆਪਣਾ ਕਿਰਤ 'ਚ ਇਸ ਤਰ੍ਹਾਂ ਦਾ ਕੋਈ ਅਲੱਗ ਕੀਤਾ ਹੋਇਆ ਹੈ। ਸੋ ਇਸ ਆਪਣੇ ਵਿਸਾਖੀ ਦੇ ਦਿਹਾੜੇ ਤੇ ਇਹ ਆਪਣੇ 13 ਅਪ੍ਰੈਲ ਨਿਊ ਚਾਟ ਕਾਰਨਰ 13 ਰੁਪਏ ਦੀ ਪਲੇਟ ਗੋਲ ਗੱਪੇ ਚਾਟ ਦਾ ਆਪਾਂ ਜੋ ਕੀ ਹੈ ਤੁਹਾਨੂੰ ਇਹ 13 ਰੁਪਏ 'ਚ ਪਲੇਟ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ।
ਕਿਵੇਂ ਮਨ ਚ ਆਇਆ ਗਿਆ ਕਰਨਾ ਚਾਹੀਦਾ?
ਇਹ ਮਨ 'ਚ ਇਸ ਤਰ੍ਹਾਂ ਗੁਰੂ ਸਾਹਿਬ ਵੱਲੋਂ ਹੀ ਕਿਰਪਾ ਹੋਈ ਹੈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 13 ਰੁਪਏ ਦਾ ਸੱਚਾ ਸੌਦਾ ਕੀਤਾ, 13-13 ਤੋਲਿਆ ਸੀ ਉਹਨਾਂ ਨੇ। ਤੇ ਉਹਨਾਂ ਤੋਂ ਹੀ ਫਿਰ ਸਾਨੂੰ ਇਹ ਆਇਆ ਕਿ ਆਪਾਂ ਵੀ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ 13 ਰੁਪਏ ਦੀ ਪਲੇਟ ਦਾ ਲੰਗਰ ਲਾਇਆ ਜਾਵੇ ਇੱਥੇ। ਹਾਂਜੀ।
ਤੇ ਫਿਰ ਸ਼ੁਰੂਆਤ ਕੀਤੀ ਹੈ?
ਹਾਂਜੀ, ਸ਼ੁਰੂਆਤ ਕੀਤੀ ਹੈ।
ਕਿੰਨੀ ਦੇਰ ਚੱਲੂਗਾ ਜੀ ਇਹ?
ਇਹ ਆਪਣਾ ਟਾਈਮਿੰਗ ਹੈਗਾ ਕਿ ਜੇ 12 ਤੋਂ ਰਾਤੀ 8 ਵਜੇ ਤੱਕ ਹੀ।
ਅੱਛਾ।
ਹਾਂਜੀ।
ਜੇ ਕਿਸੇ ਨੇ ਆਉਣਾ ਹੋਵੇ, ਕਿੱਥੇ ਆਵੇ?
ਆਪਣੇ ਲਾਰੈਂਸ ਰੋਡ, ਚੁਨਮੁਨ ਦੀ ਬਾਹਰ ਪਾਰਕਿੰਗ ਹੁੰਦੇ ਆਪਾਂ, ਲਾਰੈਂਸ ਰੋਡ ਨਾਵਲਟੀ ਦੇ ਬਿਲਕੁਲ ਨਾਲ ਆ। ਤੇ
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਸੁਨੇਹਾ ਦੇਣਾ ਚਾਹਾਂਗੇ ਕਿ ਵੱਧ ਤੋਂ ਵੱਧ ਪਹੁੰਚੋ ਇੱਥੇ, ਮੇਰਾ ਵੀਰ ਆਪਣੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨ। ਜੋ ਵੀ ਸਾਡੇ ਕੋਲ ਕਸਟਮਰ ਆਉਂਦੇ, ਵੀਡੀਓਜ਼ ਵਗੈਰਾ ਦੇਖਦੇ ਆ, ਅੱਜ ਉਹਨਾਂ ਲਈ ਵੀ ਬਹੁਤ ਵਧੀਆ ਚਲੋ ਮੌਕਾ, ਇੱਕ ਵੇਖਣ ਵਾਲੀ ਚੀਜ਼ ਵੀ ਆ ਇੱਥੇ।
ਲੋਕਾਂ ਨੂੰ ਵੀ ਇਹ ਕੰਮ ਕਰਨਾ ਚਾਹੀਦਾ?
ਬਿਲਕੁਲ ਚਾਹੀਦਾ ਜੀ।
ਆਪਣੀ ਕਿਰਤ ਚੋਂ?
ਹਾਂਜੀ।
ਇਹ ਅੱਜ ਵਾਹਿਗੁਰੂ ਜੀ 13-13 ਰੁਪਏ ਦੀਆਂ ਸਾਰੀਆਂ ਚੀਜ਼ਾਂ ਲਾਈਆਂ, ਉੱਦਾਂ 100-100 ਰੁਪਏ ਦੀ ਕਿੱਦਾਂ ਮਤਲਬ ਮਿਕਸ ਭੁਜਿਆ ਚਾਟ, ਵੱਖੋ ਵੱਖ ਪ੍ਰਾਈਜ਼ ਆ। ਤੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ 13-13 ਦਾ ਮਤਲਬ ਸਾਰਾ ਉਪਰਾਲਾ ਕੀਤਾ ਜੀ।
ਕਿਉਂ?
ਇਹ ਅੱਜ ਵੀ ਅੱਜ ਖਾਲਸਾ ਪੰਥ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਜਨਾ ਕੀਤੀ ਸੀ ਕੇਸਗੜ੍ਹ ਸਾਹਿਬ। ਤੇ ਇਸ ਕਰਕੇ 13-13 ਰੁਪਏ ਦਾ ਸਾਰਾ ਉਪਰਾਲਾ ਕੀਤਾ ਜੀ।
ਕਿਵੇਂ ਮਨ ਚ ਆਇਆ ਕਿ ਕਰਨਾ ਚਾਹੀਦਾ?
ਵੇਖੋ ਜੀ, ਹੁਣ ਸੰਗਤਾਂ ਜਾ ਰਹੀਆਂ ਹਜ਼ੂਰ ਸਾਹਿਬ, ਸਾਰੇ ਕਿਤੇ ਦਰਸ਼ਨ ਮੇਲਿਆਂ ਨੂੰ ਜਾ ਰਹੀਆਂ ਜੀ। ਤੇ ਇਸ ਕਰਕੇ ਸਾਡੇ ਵੀ ਦਿਲ 'ਚ ਮਨ 'ਚ ਇਹ ਆਇਆ ਵੀ ਆਪਾਂ ਵੀ ਕੋਈ ਇੱਕ ਛੋਟਾ ਜਿਹਾ ਉਪਰਾਲਾ ਕਰੀਏ ਜੀ। ਤੇ ਅੱਜ 13-13 ਰੁਪਏ ਦੀ ਮਤਲਬ ਸਾਰੀ ਆਈਟਮਾਂ ਲਾਈਏ ਜੀ।
13-13 ਹੀ ਕਿਉਂ?
ਹਾਂਜੀ।
13-13 ਹੀ ਕਿਉਂ?
ਵੇਖੋ ਜੀ, ਆਹ 13 ਤਰੀਕ ਅੱਜ ਵਿਸਾਖੀ ਆ ਜੀ, ਇਸ ਕਰਕੇ ਜੀ ਵਾਹਿਗੁਰੂ।
ਗੁਰੂ ਸਾਹਿਬ ਨੇ ਵੀ 13-13 ਹੀ ਕਿਹਾ।
ਤੇ ਗੁਰੂ ਨਾਨਕ ਦੇਵ ਤੇ ਹਾਂਜੀ 13-13 ਤੋਲਿਆ ਜੀ ਵਾਹਿਗੁਰੂ, ਤਾਂ ਕਰਕੇ ਫਿਰ ਇਹ ਜਿਹੜੀ ਪਰੰਪਰਾ 13-13 ਦੀ ਚੱਲੀ, ਇਹ ਇੱਥੋਂ ਹੀ ਚੱਲੀ ਵਾਹਿਗੁਰੂ। ਤੇ ਫਿਰ ਜਿਵੇਂ ਫਿਰ ਅਸੀਂ ਸੋਚਿਆ ਵੀ ਇੱਕ ਵਿਸਾਖ ਸਾਲ ਚ ਅਸੀਂ ਦੋ ਵਾਰੀ ਕਰੀਦਾ, ਦਾ 12ਵੇਂ ਮਹੀਨੇ ਦੀ ਇੱਕ 13 ਤਰੀਕ ਤੇ ਲਾਈਦਾ ਜੀ, ਤੇ ਇੱਕ ਫਿਰ ਵਿਸਾਖੀ ਤੇ ਸੋਚਿਆ ਵੀ ਵਿਸਾਖੀ ਤੇ ਵੀ ਕਰੀਏ ਜੀ।
ਤੇ ਕਿੰਨਾ ਸਕੂਨ ਮਿਲ ਰਿਹਾ ਜੀ ਮਨ ਨੂੰ?
ਪੂਰਾ ਵਾਹਿਗੁਰੂ ਦੀ ਕਿਰਪਾ ਜੀ, ਪੂਰਾ ਸਕੂਨ ਆਉਂਦਾ ਜੀ।
ਤੇ ਘਾਟਾ ਨਹੀਂ ਹੁੰਦਾ ਕਿਸੇ?
ਨਹੀਂ, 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 ਵਾਹਿਗੁਰੂ ਦੀ ਕਿਰਪਾ ਜੀ, ਗੁਰੂ ਸਾਹਿਬ ਦੀ।
ਤੇ ਕਿਵੇਂ ਤੁਸੀਂ ਇੱਥੋਂ ਤੱਕ ਪਹੁੰਚੇ, ਕਿੰਨੀ ਕਿਰਪਾ ਰਹੀ ਤੁਹਾਡੇ ਤੇ?
ਮੈਂ ਕਹਿੰਦਾ ਮੈਂ ਕਹਿਣ ਯੋਗ ਨਹੀਂ ਜੀ, ਪੂਰੀ ਫੁੱਲ ਕਿਰਪਾ ਵਾਹਿਗੁਰੂ ਦੀ ਜੀ।
ਗੁਰੂ ਮਹਾਰਾਜ ਦੀ ਨਗਰੀ 'ਚ ਰਹਿ ਰਹੇ ਆ ਤੇ ਫੁੱਲ ਕਿਰਪਾ ਵਾਹਿਗੁਰੂ ਜੀ।
ਇਹ ਜਿਹੜਾ ਉਪਰਾਲਾ ਵਾ, ਇਹ ਬਹੁਤ ਇੱਕ ਵਧੀਆ ਉਪਰਾਲਾ ਵਾ। ਬੱਚੇ ਨੇ ਜੋ ਕੀਤਾ ਵਾ ਨਾ, ਇਹ ਬੱਚੇ ਵਾਸਤੇ ਪ੍ਰਮਾਤਮਾ ਦੀ ਇਹਦੇ ਉੱਤੇ ਕਿਰਪਾ ਹੋਣੀ ਹੈ, ਹਨਾ। ਇਹ ਜਿਹੜਾ ਕਹਿ ਰਿਹਾ ਕਿ ਮੈਂ 4 ਸਾਲ ਤੋਂ ਇਹ ਕੰਮ ਸ਼ੁਰੂ ਕੀਤਾ ਹੈ, ਹਨਾ, ਤੇ ਇਹਦੇ ਮਨ ਵਿੱਚ ਪ੍ਰਮਾਤਮਾ ਵਸਿਆ ਵਾ ਕਿ ਗੁਰੂ ਨਾਨਕ ਦੇਵ ਜੀ ਨੇ 13-13 ਹੀ ਤੋਲਿਆ ਸੀਗਾ ਤੇ ਮੈਂ ਵੀ 13 ਤਰੀਕ ਨੂੰ 13-13 ਹੀ ਤੋਲਣਾ। ਠੀਕ ਹੈ ਨਾ? ਹੋਰ ਇਹ ਤੋਂ ਪਰਮਾਤਮਾ ਦੇ
ਲੋਕਾਂ ਨੂੰ ਇਹੋ ਜਿਹੇ ਕੰਮ ਕਰਨੇ ਚਾਹੀਦੇ ਆ?
ਕਰਨੇ ਚਾਹੀਦੇ ਆ, ਬਹੁਤ ਕਰਨੇ ਚਾਹੀਦੇ ਆ।
ਲੋਕੀ ਤਾਂ ਗੁਰਦੁਆਰੇ ਜਾਂਦੇ ਆ।
ਹਾਂਜੀ, ਉਹਨਾਂ ਨੇ ਵੇਖੋ ਗੁਰੂ ਬਾਬਾ ਦੀਪ ਸਿੰਘ ਦੇ ਦਰਬਾਰ ਸਾਹਿਬ ਸਾਰੇ ਲੰਗਰ ਲੱਗੇ ਆ ਨਾ, ਉਹਨਾਂ ਨੇ ਆਪਣਾ ਵੱਖਰਾ ਹੀ ਲੰਗਰ ਲਾਤਾ। ਇੱਕ ਇਹਨਾਂ ਵਾਸਤੇ ਇੱਕ ਬਹੁਤ ਹੀ ਵੀ ਵਧੀਆ ਪਰਮਾਤਮਾ ਦੀ ਇੱਕ ਇਹਨਾਂ ਦੇ ਉੱਤੇ ਦਇਆ ਵਾ, ਕਿਰਪਾ ਵਾ।